ਕਹਿੰਦੇ ਬਿਰਲੇ ਹੀ ਹੁੰਦੇ ਨੇ ਜਿਹੜੇ ਲੋਕਾਂ ਬਾਰੇ ਸੋਚਦੇ ਨੇ, ਲੋਕਾਂ ਦੇ ਬੱਚਿਆਂ ਬਾਰੇ ਸੋਚਦੇ ਨੇ। ਆਹ ਰਮੇਸ਼ ਸਿੰਘ ਤੋਮਰ ਹੈ, ਨਾਲ ਨਾਲ ਵੀਡੀਓ ਚੱਲ ਰਹੀਆਂ ਨੇ, ਜੀਂਦ ਹਰਿਆਣੇ ਸਫੀਦੋ ਦਾ ਰਹਿਣ ਵਾਲਾ ਹੈ ਤੇ ਦੋਸਤੋ ਉਪਰਾਲਾ ਪੂਰੇ ਭਾਰਤ ਭਰ ਦੇ ਵਿੱਚ ਬੁੱਗੀ ਯਾਤਰਾ ਕੱਢ ਰਿਹਾ ਹੈ। ਕਹਿੰਦਾ ਹੈ ਵੀ ਨਸ਼ਿਆਂ ਤੋਂ ਨੌਜਵਾਨਾਂ ਨੂੰ ਬਚਾਉਣਾ, ਕਹਿੰਦੇ ਸਿਹਤ ਬਣਾਓ ਤੇ ਆਪ ਵੀ ਦੇਖੋ ਭਲਵਾਨ ਹੈ ਤੇ ਕਹਿੰਦੇ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਵੱਖ-ਵੱਖ ਥਾਵਾਂ ਤੇ ਜਾ ਕੇ ਲੋਕਾਂ ਨੂੰ ਸਮਝਾ ਰਿਹਾ। ਸਮਝਾਉਂਦਾ ਕੀ ਹੈ ਕਿ ਨਸ਼ਿਆਂ ਨੂੰ ਤਿਆਗ ਦਿਓ ਤੇ ਸਰੀਰ ਬਣਾ ਲਓ, ਜੇ ਸਿਹਤ ਬਣਾਉਣੀ ਹੈ, ਜ਼ਿੰਦਗੀ ਜਿਉਣੀ ਹੈ ਤਾਂ ਨਸ਼ੇ ਛੱਡਣੇ ਪੈਣਗੇ। ਵੱਖ-ਵੱਖ ਥਾਵਾਂ ਤੇ ਜਾ ਕੇ ਜਦੋਂ ਪੰਜਾਬ ਦੇ ਵਿੱਚ ਐਂਟਰੀ ਕਰਦਾ ਤਾਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀਆਂ ਨੇ ਤੇ ਇਹ ਪੂਰੇ ਭਾਰਤ ਦੀ ਯਾਤਰਾ ਕਰ ਰਿਹਾ ਕਿ ਪੂਰੇ ਭਾਰਤ ਦੇ ਨੌਜਵਾਨਾਂ ਨੂੰ, ਹਰ ਇੱਕ ਵਰਗ ਨੂੰ ਜਿਹੜਾ ਜਾਗਰੂਕ ਕਰੂੰਗਾ, ਤਾਂ ਹੀ ਜਿਹੜਾ ਦੇਸ਼ ਹੈ ਫਿਰ ਤੋਂ ਜਿਹੜਾ ਬਹਾਲ ਹੋ ਸਕਦਾ ਜਾਂ ਉਸਦੇ ਜਿਹੜੇ ਲੋਕ ਨੇ ਸਵਸਥ ਹੋ ਸਕਦੇ ਨੇ, ਉਹਨਾਂ ਦਾ ਜੀਵਨ ਲੰਬਾ ਹੋ ਸਕਦਾ। ਜਿਵੇਂ ਕਹਿ ਸਕਦੇ ਵੀ ਉਮਰ ਬੰਦੇ ਦੀ ਨਸ਼ਾ ਛੱਡ ਕੇ ਵੱਧ ਜਾਂਦੀ ਹੈ, ਤਾਂ ਉਸੇ ਤਰ੍ਹਾਂ ਦੋਸਤੋ ਇਹ ਨੌਜਵਾਨ ਉਪਰਾਲਾ ਕਰ ਰਿਹਾ। ਤਾਂ ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਆ, ਪਹਿਲਾਂ ਆਪਾਂ ਵੀਡੀਓ ਸੁਣਦੇ ਹਾਂ ਵੀ ਕਹਿੰਦਾ ਕੀ ਹੈ ਇਹ ਨੌਜਵਾਨ।
हाँ, तो नशा छोड़ दे भाई, अपना रोजगार पकड़ने की कोशिश करो, क्यों अपनी जिंदगी के साथ खिलवाड़ खिलवाड़ करो हो। तो तुम्हारे घर के भी परेशान है और तुम्हारे रिश्तेदार भी परेशान है, खुद वो भी परेशान है। तो जिस घर में नशे की लत उसे घर ने बेरा हमारे घर की क्या दुर्दशा है। तो नशा ना करें। मैं युवा साथियों से धन्यवाद करूँ भाई की दूध का ज़्यादा जोर दे दे, मैं इतनी दूर तो आया हूँ और नशे के खिलाफ का संदेश देना आया हूँ।
ਕਹਿੰਦਾ ਸਿਹਤ ਬਣਾਓ, ਦੇਖੋ ਹਨਾ ਨਾਲ ਨਾਲ ਬੋਲ ਰਿਹਾ ਬਾਈ,
मैं भी हरियाणा में जाकर नूकू भाई मानसा में गया था वाल्मीकि समाज में, उसने मेरी इज्जत रखी है। तो वैसे मेरी इतनी जुगर ये पैदल यात्रा है मेरी व्यर्थ ना जान दियो, इसको कामयाब बनाओ, नशा छोड़ो भाई और अपना रोजगार का ध्यान दो, घी दूध का ध्यान दो, खेल कूद का ध्यान दो। धन्यवाद, जय हिंद।
ਤਾਂ ਨੌਜਵਾਨਾਂ ਨੂੰ ਸੁਨੇਹਾ ਵੀ ਦੇ ਰਿਹਾ। ਇਹ ਵੱਡੀਆਂ ਗੱਲਾਂ ਹੁੰਦੀਆਂ ਨੇ, ਕਹਿੰਦੇ ਵੀ ਨੌਜਵਾਨਾਂ ਦੇ ਲਈ, ਬੱਚਿਆਂ ਦੇ ਲਈ, ਆਉਣ ਵਾਲੀ ਪੀੜ੍ਹੀ ਦੇ ਲਈ। ਇਸ ਬਾਈ ਨੇ ਤਾਂ ਉਪਰਾਲਾ ਕਰ ਲਿਆ। ਰਮੇਸ਼ ਤੋਮਰ ਹੈ, ਬੁੱਗੀ ਵਾਲਾ ਗਾ ਤੇ ਬੁੱਗੀ ਲੈ ਕੇ ਪੂਰੇ ਭਾਰਤ 'ਚ ਜਾਊਗਾ, ਲੋਕਾਂ ਨੂੰ ਸੁਚੇਤ ਕਰੂਗਾ। ਦੋਸਤੋ ਉਪਰਾਲਾ ਕਿਵੇਂ ਲੱਗਿਆ? ਸਲੂਟ ਬਣਦਾ ਹੈ ਜੇ ਬੰਦਿਆਂ ਨੂੰ ਜਿਹੜੇ ਲੋਕਾਂ ਦੇ ਪਰਿਵਾਰਾਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਦੇ ਲਈ ਉਪਰਾਲਾ ਕਰਦੇ ਨੇ ਤੇ ਭਾਰਤ ਦੇ ਵਿੱਚ ਯਾਤਰਾ ਕਰ ਰਿਹਾ ਤਾਂ ਸਪੋਰਟ ਕਰਨਾ ਵੀ ਬਣਦਾ ਬਾਈ ਨੂੰ। ਜਿੱਥੇ ਵੀ ਜਾਂਦਾ ਤਾਂ ਹਰ ਇੱਕ ਬੰਦਾ ਸਵਾਗਤ ਕਰਦਾ ਹੈ। ਤਾਂ ਦੋਸਤੋ ਸਲੂਟ ਬਣਦਾ ਇਹੋ ਜਿਹੇ ਬੰਦੇ ਨੂੰ ਜਿਹੜੇ ਆਉਣ ਵਾਲੀ ਪੀੜ੍ਹੀ ਬਾਰੇ ਸੋਚ ਰਹੇ ਨੇ। ਵੀਡੀਓ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।